ਸਫੀਰ ਜੀ ਮੈਂ ਹਰਜੂਤ ਸਿੰਘ ਬੈਲੈਂਸ ਅੱਜ ਮਿਤੀ 5 ਸਤੰਬਰ ਰਾਤ 9 ਵਜੇ ਦਾ ਇਹ ਅਪਡੇਟ ਹੈ ਇਸ ਵਕਤ ਜੋ ਪਾਖਰੇ ਚਾਉਟਫਲੋ ਹੋ ਰਿਹਾ 70000 ਕਿਊਸਿਕ ਚੱਲ ਰਿਹਾ ਦੁਪਹਿਰ ਦਾ ਤੇ ਉਸ ਦੇ ਨਾਲ ਕਾਫੀ ਜਿਹੜਾ ਹੈ 70000 ਕਿਊਸਿਕ ਚਾਉ ਡਾਊਨਸਟ੍ਰੀਮ ਹੈ ਉਹ ਮਾਈਨਸ 18000 ਤੱਕ ਪਰ 50 5000 ਜਿਹੜਾ ਹੈ ਸਟਲੁੱਛ ਪਾਣੀ ਹੈ ਜੋ ਕੱਲ ਨਾਲੋਂ ਕਾਫੀ ਘੱਟ ਹੈ ਤਾਂ ਕਿ ਜਿਹੜਾ ਸਾਡੇ ਲਿਨਿਆੜੇ ਜਬਨ ਟੁੱਟਿਆ ਸੀ ਜਿੱਥੇ ਤੇ ਵੀ ਹੈ ਉੱਥੇ ਅਸੀਂ ਦੇਖਦੇ ਹੋਏ ਇਹ ਪਾਣੀ ਘਟਾਇਆ ਸੀ ਤੇ ਹੁਣ ਕੁਦਰਤੀ ਜਿਹੜਾ ਇਸ ਵਕਤ ਤੋਂ ਵੀ ਇਨਫਲੋ ਘਟ ਗਏ ਤਾਂ ਹਜੇ ਇਹੀ ਪਾਣੀ ਇੱਦਾਂ ਚੱਲੂ ਰਹਾ ਤਾਂ ਨਹੀਂ ਗੱਲ ਇਹ ਹੈ ਕਿ ਡੈਮ ਦਾ ਜਿਹੜਾ ਲੈਵਲ ਹੈ ਉਹ ਘਟ ਰਿਹਾ 1678.40 ਫੁੱਟ ਹੋ ਗਿਆ ਤਾਂ ਇਹ ਅਜ ਵੀ ਉਹ ਭਾਵੇਂ ਕੁਝ ਪੁਆਇੰਟਾਂ ਜੀ ਘਟਿਆ ਹੋਵੇ ਪਰ ਉਹ ਘਟ ਰਿਹਾ ਤੇ ਉਮੀਦ ਹੈ ਸਵੇਰ ਤੱਕ ਹੋਰ ਘਟੂਗਾ ਕਿ ਰਾਹਤ ਦੀ ਖਬਰ ਹੈ ਬਹੁਤ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ ਹਲਕੀ ਜਿਹੀ ਜੀ ਰਿਪੋਰਟ ਹੈ ਜੀ ਕਿ ਮੈਪਤੀ ਦਿਖਾਈ ਬੋਰਡ ਚਾਈਦੀ ਸੇ ਪਹੁੰਚ ਗਈ ਪਰ ਅੱਜ ਇੱਕ ਮੈਡੀਕਲ ਅਮਰਜੈਂਸੀ ਦੇ ਦੌਰਾਨ ਜਿਹੜਾ ਹੈ ਜਿਹੜੀ ਐਂਡੀਆ ਰਤੀ ਨੂੰ ਬੋਰਡ ਸੇ ਉਹ ਟੁੱਟਲੀ ਉੱਥੇ ਡੀਫਲੇਟ ਹੋ ਗਈਆਂ ਸ਼ਾਇਦ ਪਾਣੀ ਘਟਣ ਕਰਕੇ ਅੱਛਾ ਦਵਾਰਾ ਦੂ ਬੋਰਡਸ ਕੋਰ ਭੇਜ ਰਹੇ ਆ ਇੱਕ ਸਨੇਕ ਬਾਈਟ ਹੋਈ ਸੀ ਉਹ ਸਨੇਕ ਬਾਈਟ ਨੂੰ ਗਵਰਨਮੈਂਟ ਹਸਪੀਟਲ ਸੈਕਟਰ 32 ਰੈਫਰ ਕਰਨਾ ਪਿਆ ਕਿਉਂਕਿ ਪੇਸ਼ੈਂਟ ਦੀ ਕੰਡੀਸ਼ਨ ਕ੍ਰਿਟੀਕਲ ਹੈ ਮੈਂ ਜਲੀ ਕਲਾਂ ਕਾਫੀ ਹਾਲਾਤ ਖਰਾਬ ਹੋ ਗਏ ਸੀ ਮੈਂ ਨੂਰਪੁਰ ਬੇਦੀ ਵਾਲੇ ਸਾਰੇ ਸਾਡੇ ਵੀਰਾਂ ਦਾ ਅਕ ਉਸੇ ਸਾਡੇ ਚੇਅਰਮੈਨ ਸਾਹਿਬ ਨੇ ਮੋਰਚਾ ਸਾੰਬਿਆ ਸੀ ਕੁੜਸ਼ਮਨੀ ਬਹੁਤ ਸਾਰੇ ਨੌਜਵਾਨ ਨੇ ਕਿਹੜਾ ਕਿਹੜਾ ਨਾਮ ਲਵਾਇਆ ਜੱਸੀ ਬਹੁਤ ਸਾਰੇ ਨੌਜਵਾਨਾਂ ਨੇ ਉਥੇ ਮੋਰਚਾ ਸਾੰਭ ਕੇ ਜਿਹੜਾ ਹੈ ਉਹ ਮੈਂਟਲੀ ਕੰਨ ਤੋਂ ਵੀ ਇਸ ਵਕਤ ਰਾਹ ਦੀ ਖਤਰ ਉੱਤੇ ਜਿਹੜਾ ਹੈ ਬ੍ਰੀਚ ਉਹ ਕਾਫੀ ਹੱਦ ਤੱਕ ਪੂਰਾ ਹੋ ਗਿਆ ਜਿਹੜਾ ਹੈ ਉਥੇ ਰਿਪੇਅਰ ਹੋ ਚੁੱਕਿਆ ਸਰਕਾਰੀ ਕੰਮ ਉੱਤੇ ਜ਼ਿੰਮੇਵਾਰ ਹੋਗਾ ਲక్ష్ਮੀਨਾਰਾਇਣ ਮੁੰਦਰੀ ਦੀ ਸੇਵਾ ਜੀ ਕਾਫੀ ਹੱਦ ਤੱਕ ਹੋਈ ਹੋਤੀ ਹੈ ਉੱਥੇ ਪੈਰ ਬਣ ਗਏ ਤੇ ਸੇਵਾ ਜਾਰੀ ਰਹੂਗੀ ਸ਼ਹਿਰ ਵਾਸੀਆਂ ਨੇ ਬਹੁਤ ਸੇਵਾ ਕੀਤਾ ਵੀਡੀਆ ਨੇ ਬਹੁਤ ਸੇਵਾ ਕੀਤਾ ਐਮਸੀ ਸਰਪੰਨਾਂ ਨੇ ਸੇਵਾ ਕੀਤਾ ਜਿਹੜੇ ਮੰਗਲ ਦੇ ਹੋਟਲ ਦੇ ਸੁਖੀਰਮਨ ਲੰਗਰ ਪ੍ਰਸ਼ਾਦੇ ਦੇ ਬੰਦੋ ਨੇ ਸੋਰ ਵੀ ਵਕਕ ਸੰਸਥਾਵਾਂ ਜਿਹੜੇ ਸਭ ਦਾ ਬਹੁਤ ਸਰਪੰਨ ਸਰਪੰਨ ਨਾਲ ਟਰਾਲੀਆਂ ਦੀ ਹਜੇ ਵੀ ਮੰਦਰ ਚ ਇੰਨੀ ਟਰਾਲੀਆਂ ਜਾਨੀ ਕਿ ਹਰ ਪਿੰਡ ਤੋਂ ਟਰਾਲੀ ਆਈ ਹੈ ਮੰਗਲਦੇਸ ਮਹਾਂ ਕੋਇਤਾ ਧਾਰਮਿਕ ਸਮਾਵੇ ਲਈ ਸਭ ਦਾ ਬਹੁਤ ਧੰਨਵਾਦ ਸਾਡੇ ਸੇਵਾ ਸਦਨ ਇੱਥੇ ਖੁੱਲ੍ਹੇ ਤੋਂ ਜਿਲਦੂ ਸੁਮਾਨ ਹੈ ਅਸੀਂ ਦੇ ਜਾ ਰਹੇ ਹਾਂ ਖੂਬ ਸਾਰੀ ਤਰਪਨਾ ਕਿਸੇ ਵੀ ਸਰਪੰਨ ਸਾਹਿਬ ਕਿਤੇ ਵੀ ਲੋੜ ਹੈ ਰਾਸ਼ਣ ਸਮਗਰੀ ਫੂਡ ਪੈਕੇਟਸ ਸੈਨੀਟਰੀ ਪੈਡਸ ਟਾਰਚਸ ਮਸਕੀਟੋ ਕਿਟਸ ਜੂਬੀਸ ਦਵਾਈਆਂ ਗਮ ਬੂਟਸ ਹਰ ਤਰ੍ਹਾਂ ਦੇ ਜਿਸਮਗਰੀ ਹੈ ਉਹ ਜਿਹੜਾ ਹੈ ਸਾਡੇ ਇੱਥੇ ਜਿਹੜਾ ਹੈ ਉਹ ਇੱਥੇ ਅਵੇਲੇਬਲ ਹੈ ਕਿਸੇ ਨੂੰ ਵੀ ਕੋਈ ਚੀਜ਼ ਦੀ ਜ਼ਰੂਰਤ ਹੈ ਉਹ ਇੱਥੇ ਆਕੇ ਲੈ ਸਕਦੇ ਆਸੀ ਆਪਣੀ ਗੱਲ ਤੋਂ ਟੀਮਾਂ ਕਵਿਲੇ ਕੱਲ ਤੋਂ ਜਿਹੜਾ ਹੈ ਰੱਬ ਸੁੱਖ ਰੱਖੇ ਜਿਹੜਾ ਬ੍ਰੀਚ ਵਾਲਾ ਕੰਮ ਓਖਟ ਜਾਊਗਾ ਤਾਂ ਸਾਡੀ ਇਹ ਟੀਮਾਂ ਉਹ ਆਪ ਵੀ ਹਰ ਪਿੰਡ ਜਾਕੇ ਜਿਹੜਾ ਹੈ ਉਹ ਵਿਜ਼ਿਟ ਕਰਨਗੀਆਂ ਸਭ ਦਾ ਬਹੁਤ ਬਹੁਤ ਧੰਨਵਾਦ ਜੀ